PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ, ਕਿਉਂਕਿ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦੀ ਲਿਸਟ, ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ 2024 ਲੋਕ ਸਭਾ ਚੋਣਾਂ ਨੂੰ ਲੈ ਕੇ। ਜੀ ਹਾਂ, 8 ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ ਆਮ ਆਦਮੀ ਪਾਰਟੀ ਨੇ, ਜਿਸ ਦੇ ਵਿੱਚ ਸਭ ਤੋਂ ਖਾਸ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਮੈਦਾਨ ਵਿੱਚ ਆਪਣੇ 5 ਉਮੀਦਵਾਰ ਜਿਹੜੇ ਉਤਾਰੇ ਨੇ, ਉਹ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ। ਜੀ ਹਾਂ, ਪਹਿਲਾਂ ਮੈਂ ਨਾਮ ਲੈ ਦੇਵਾਂ ਕਿਹੜੇ-ਕਿਹੜੇ ਇਲਾਕਿਆਂ ਤੋਂ ਕਿਹੜੇ-ਕਿਹੜੇ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਮੈਦਾਨ 'ਚ ਉਤਾਰਿਆ। ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਗੱਲ ਕਰਦੇ ਹਾਂ। ਅੰਮ੍ਰਿਤਸਰ ਤੋਂ ਕੁਲਦੀਪ ਸਿੰਘ ਧਾਲੀਵਾਲ ਮੈਦਾਨ 'ਚ ਉਤਾਰੇ ਗਏ ਨੇ, ਜੋ ਕਿ ਇਸ ਸਮੇਂ NRI ਮਾਮਲਿਆਂ ਦੇ ਮੰਤਰੀ ਨੇ। ਦੂਜੇ ਪਾਸੇ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ ਮੈਦਾਨ 'ਚ ਉਤਾਰੇ ਗਏ ਨੇ, ਜੋ ਕਿ ਟਰਾਂਸਪੋਰਟ ਮੰਤਰੀ ਨੇ ਤੇ ਪੰਚਾਇਤੀ ਮੰਤਰੀ ਵੀ ਨੇ। ਇਸ ਤੋਂ ਬਾਅਦ ਅਗਲੀ ਗੱਲ ਆਉਂਦੀ ਹੈ ਬਠਿੰਡਾ ਤੋਂ। ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਉਤਾਰਿਆ ਗਿਆ, ਜੋ ਕਿ ਐਗਰੀਕਲਚਰ ਮਿਨਿਸਟਰ ਨੇ। ਸੰਗਰੂਰ ਤੋਂ ਉਤਾਰਿਆ ਗਿਆ ਗੁਰਮੀਤ ਸਿੰਘ ਮੀਤਹੇਅਰ ਨੂੰ, ਜੋ ਕਿ ਸਪੋਰਟਸ ਮਿਨਿਸਟਰ ਨੇ। ਪਟਿਆਲਾ ਤੋਂ ਉਤਾਰਿਆ ਗਿਆ ਡਾਕਟਰ ਬਲਬੀਰ ਸਿੰਘ ਨੂੰ, ਜੋ ਕਿ ਹੈਲਥ ਮਿਨਿਸਟਰ ਨੇ। ਯਾਨੀ ਕਿ ਉਹ ਪੰਜ ਲੋਕ ਨੇ ਜੋ ਕਿ ਇਸ ਸਮੇਂ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ ਅਤੇ ਇਹਨਾਂ ਨੂੰ ਹੀ ਲੋਕ ਸਭਾ ਦੇ ਲਈ ਇਹਨਾਂ ਪੰਜ ਥਾਵਾਂ ਤੋਂ ਉਤਾਰਿਆ ਗਿਆ ਹੈ। ਯਾਨੀ ਕਿ ਇਸ ਤੋਂ ਬਾਅਦ ਸਭ ਤੋਂ ਅਹਿਮ ਗੱਲ ਦੱਸਣ ਜਾ ਰਹੇ ਹਾਂ, ਇਹਨਾਂ ਪੰਜ ਲੋਕਾਂ ਤੋਂ ਬਾਅਦ ਦੀ ਗੱਲ ਇਹ ਹੈ ਕਿ ਕਰਮਜੀਤ ਅਨਮੋਲ, ਜੀ ਹਾਂ, ਕਰਮਜੀਤ ਅਨਮੋਲ ਜੋ ਕਿ ਕਲਾਕਾਰ ਨੇ ਅਤੇ ਭਗਵੰਤ ਮਾਨ ਦੇ ਕਰੀਬੀ ਨੇ ਤੇ ਉਹਨਾਂ ਦੇ ਦੋਸਤ ਵੀ ਨੇ, ਕਰਮਜੀਤ ਸਿੰਘ ਅਨਮੋਲ ਨੂੰ ਇਸ ਸਮੇਂ ਫਰੀਦਕੋਟ ਤੋਂ ਟਿਕਟ ਦਿੱਤੀ ਗਈ ਹੈ। ਪਹਿਲਾਂ ਇਹ ਕਿਆਸ ਅਰਾਈਆਂ ਸਨ ਕਿ ਕਰਮਜੀਤ ਅਨਮੋਲ ਨੂੰ ਸੰਗਰੂਰ ਤੋਂ ਉਤਾਰਿਆ ਜਾਏਗਾ, ਕਿਉਂਕਿ ਉਹਨਾਂ ਦੀ ਨੇੜਤਾ ਹੈ ਭਗਵੰਤ ਮਾਨ ਹੋਰਾਂ ਨਾਲ, ਪਰ ਇੱਥੇ ਵੱਡਾ ਫੇਰਬਦਲ ਇਹ ਦੇਖਣ ਨੂੰ ਮਿਲਿਆ ਕਿ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਮੈਦਾਨ 'ਚ ਉਤਾਰਿਆ ਗਿਆ। ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ ਨੂੰ ਉਤਾਰਿਆ ਗਿਆ। ਗੁਰਪ੍ਰੀਤ ਸਿੰਘ ਜੀਪੀ, ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਕਾਂਗਰਸ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸਨ। ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਇਸ ਤੋਂ ਬਾਅਦ ਗੱਲ ਆਉਂਦੀ ਹੈ ਜਲੰਧਰ ਦੀ। ਜਲੰਧਰ ਤੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਸਾਹਮਣੇ ਲਿਆਂਦਾ ਗਿਆ। ਸੁਸ਼ੀਲ ਕੁਮਾਰ ਰਿੰਕੂ ਇਸ ਸਮੇਂ ਮੌਜੂਦਾ ਐਮਪੀ ਨੇ ਜਲੰਧਰ ਦੇ। ਸੰਤੋਖ ਸਿੰਘ ਚੌਧਰੀ ਦੇ ਦੇਹਾਂਤ ਤੋਂ ਬਾਅਦ ਜਲੰਧਰ ਦੀ ਸੀਟ ਖਾਲੀ ਹੋਈ ਸੀ, ਜਿਸ ਤੋਂ ਬਾਅਦ ਜ਼ਿਮਨੀ ਚੋਣ ਹੋਈ। ਜ਼ਿਮਨੀ ਚੋਣ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿੱਤੇ ਸਨ ਤੇ ਮੁੜ ਕੇ ਉਹਨਾਂ ਨੂੰ 2024 ਚ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਯਾਨੀ ਕਿ ਟੋਟਲ 8 ਸੀਟਾਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਉਤਾਰ ਦਿੱਤੇ ਨੇ ਪੰਜਾਬ ਦੇ ਵਿੱਚ। 13 ਸੀਟਾਂ ਤੋਂ 8 ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਉਤਾਰੇ ਨੇ ਤੇ ਇਸ ਪਾਰਟੀ ਦੀ ਇਹ ਪਹਿਲੀ ਲਿਸਟ ਵੀ ਹੈ 2024 ਲੋਕ ਸਭਾ ਚੋਣਾਂ ਦੇ ਲਈ। ਤਾਂ ਸਭ ਤੋਂ ਅਹਿਮ ਗੱਲ, ਸਮਝਣ ਵਾਲੀ ਗੱਲ ਇਹ ਹੈ ਕਿ ਇਸ ਸਾਰੀ ਲਿਸਟ ਦੇ ਵਿੱਚ ਪੰਜ ਮੰਤਰੀ ਮੌਜੂਦਾ ਪੰਜਾਬ ਸਰਕਾਰ ਦੇ ਵਿੱਚ ਮੰਤਰੀ ਨੇ, ਉਹਨਾਂ ਨੂੰ ਲੋਕ ਸਭਾ ਚੋਣਾਂ ਦੇ ਲਈ ਮੈਦਾਨ ਵਿੱਚ ਉਤਾਰਿਆ ਗਿਆ। ਉਸ ਤੋਂ ਬਾਅਦ ਇੱਕ ਮੌਜੂਦਾ ਐਮਪੀ ਨੇ ਆਮ ਆਦਮੀ ਪਾਰਟੀ ਤੋਂ ਸੁਸ਼ੀਲ ਕੁਮਾਰ ਰਿੰਕੂ, ਉਹਨਾਂ ਤੇ ਮੁੜ ਕੇ ਵਿਸ਼ਵਾਸ ਜਤਾਇਆ ਗਿਆ ਤੇ ਉਹਨਾਂ ਨੂੰ ਵੀ ਟਿਕਟ ਦਿੱਤੀ ਗਈ ਹੈ। ਦੋ ਨਵੇਂ ਚਿਹਰੇ, ਫਤਿਹਗੜ੍ਹ ਸਾਹਿਬ ਤੋਂ ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਪਹਿਲਾਂ ਕਾਂਗਰਸ 'ਚ ਸੀ, ਉਹਨਾਂ ਨੂੰ ਫਤਿਹਗੜ੍ਹ ਸਾਹਿਬ ਤੋਂ ਚੋਣ ਮੈਦਾਨ ਵਿੱਚ ਉਤਾਰਿਆ ਗਿਆ। ਉਸ ਤੋਂ ਬਾਅਦ ਫਰੀਦਕੋਟ ਤੋਂ ਕਰਮਜੀਤ ਅਨਮੋਲ। ਸਭ ਤੋਂ ਅਹਿਮ ਖਬਰ ਤੇ ਹੈਰਾਨ ਕਰਨ ਵਾਲੀ ਖਬਰ ਹੈ ਕਿ ਕਰਮਜੀਤ ਅਨਮੋਲ ਦੀ ਚਰਚਾ ਤਾਂ ਪਹਿਲਾਂ ਹੋ ਰਹੀ ਸੀ ਕਿ ਸ਼ਾਇਦ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਏਗੀ, ਪਰ ਇਹ ਚਰਚਾ ਸੀ ਕਿ ਸੰਗਰੂਰ ਤੋਂ, ਕਿਉਂਕਿ ਸੰਗਰੂਰ ਤੋਂ ਆਮ ਆਦਮੀ ਪਾਰਟੀ ਤੋਂ ਪਹਿਲਾਂ ਲੜਦੇ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ, ਤਾਂ ਇਹ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਨੇੜਲੇ ਵਿਅਕਤੀ ਨੇ ਤੇ ਉਹਨਾਂ ਨੂੰ ਸੰਗਰੂਰ ਤੋਂ ਉਤਾਰਿਆ ਜਾ ਸਕਦਾ ਹੈ। ਪਰ ਵੱਡੀ ਗੱਲ ਇਹ ਹੈ ਕਿ ਫਰੀਦਕੋਟ ਤੋਂ ਕਰਮਜੀਤ ਅਨਮੋਲ ਹੋਰਾਂ ਨੂੰ ਅੱਜ ਲੋਕ ਸਭਾ ਚੋਣਾਂ ਦੇ ਲਈ ਉਤਾਰ ਦਿੱਤਾ ਗਿਆ। ਸਭ ਤੋਂ ਇੰਟਰਸਟਿੰਗ ਗੱਲ ਇਹ ਹੈ, ਦਿਲਚਸਪ ਗੱਲ ਇਹ ਹੈ ਕਿ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਉਤਾਰਿਆ ਗਿਆ ਤੇ ਕਰਮਜੀਤ ਅਨਮੋਲ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕਰੀਬ 5 ਘੰਟੇ ਪਹਿਲਾਂ ਹੀ ਪੱਗ ਦੇ ਵਿੱਚ ਆਪਣੀ ਫੋਟੋ ਅਪਲੋਡ ਕੀਤੀ ਸੀ ਤੇ ਉਸ ਦੇ ਬਾਰੇ ਕੁਝ ਖਾਸ ਨਹੀਂ ਲਿਖਿਆ ਸੀ। ਤਾਂ ਇਹ ਆਪਣੇ ਆਪ ਵਿੱਚ ਦਰਸਾਉਂਦਾ ਹੈ ਕਿ ਕਰਮਜੀਤ ਅਨਮੋਲ ਨੂੰ ਸ਼ਾਇਦ ਇਹ ਪਹਿਲਾਂ ਤੋਂ ਪਤਾ ਸੀ ਕਿ ਅੱਜ ਉਹਨਾਂ ਦਾ ਨਾਮ ਅਫੀਸ਼ੀਅਲ ਤੌਰ ਤੇ ਐਲਾਨ ਕੀਤਾ ਜਾਏਗਾ। ਇਸ ਕਰਕੇ ਕਿਤੇ ਨਾ ਕਿਤੇ ਇਹ ਪੱਗ ਵਾਲੀ ਫੋਟੋ ਸੋਸ਼ਲ ਮੀਡੀਆ ਤੇ ਉਹਨਾਂ ਨੇ ਅਪਲੋਡ ਕੀਤੀ ਸੀ। ਤੇ ਹੁਣ ਦੇਖਣ ਵਾਲੀ ਗੱਲ ਹੋਏਗੀ ਕਰਮਜੀਤ ਅਨਮੋਲ ਅਤੇ ਉਹਨਾਂ ਦੇ ਸਾਥੀ ਉਹਨਾਂ ਦੇ ਲਈ ਕਿਸ ਤਰ੍ਹਾਂ ਵੋਟ ਮੰਗਦੇ ਨੇ ਤੇ ਕਿਸ ਤਰ੍ਹਾਂ ਵੋਟ ਕੰਪੇਨਿੰਗ ਕਰਦੇ ਨੇ। ਤਾਂ ਇਸ ਵੇਲੇ ਦੀ ਅਹਿਮ ਖਬਰ ਪੰਜਾਬ ਦੀ ਸਿਆਸਤ ਦੀ ਇਹੀ ਹੈ ਕਿ ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਪਹਿਲੀ ਲਿਸਟ ਵੀ ਜਾਰੀ ਕੀਤੀ ਹੈ ਪੰਜਾਬ ਤੋਂ। ਪੰਜਾਬ ਦੀਆਂ 13 ਸੀਟਾਂ ਤੋਂ 8 ਸੀਟਾਂ ਦੇ ਉੱਪਰ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ ਤੇ ਸਭ ਤੋਂ ਅਹਿਮ ਗੱਲ ਇਹ ਹੈ ਕਿ 5 ਮੰਤਰੀ ਜੋ ਕਿ ਪੰਜਾਬ ਸਰਕਾਰ ਦੇ ਵਿੱਚ ਇਸ ਸਮੇਂ ਮੰਤਰੀ ਨੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਗਿਆ ਹੈ। ਯਾਨੀ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਸ਼ਾਇਦ ਚਿਹਰੇ ਲੱਭ ਰਹੀ ਹੈ, ਪਰ ਇੱਥੇ ਕਿਤੇ ਨਾ ਕਿਤੇ ਇੱਕ ਕ੍ਰਾਈਸਿਸ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਉਹਨਾਂ ਚਿਹਰਿਆਂ ਨੂੰ ਹੀ ਮੁੜ ਕੇ ਮੈਦਾਨ 'ਚ ਉਤਾਰਿਆ ਜਾਵੇ ਜੋ ਕਿ ਜਿਨ੍ਹਾਂ ਨੂੰ ਪਹਿਲਾਂ ਤੋਂ ਲੋਕ ਜਾਣਦੇ ਨੇ, ਜੋ ਮੰਤਰੀ ਨੇ, ਜਿਨ੍ਹਾਂ ਨੂੰ ਤਜਰਬਾ ਵੀ ਹੈ ਸਿਆਸਤ ਦਾ। ਤਾਂ ਇਹਨਾਂ ਪੰਜਾਂ ਲੋਕਾਂ ਨੂੰ ਜੋ ਕਿ ਮੰਤਰੀ ਨੇ, ਇਹਨਾਂ ਨੂੰ ਮੁੜ ਕੇ ਇਹਨਾਂ ਨੂੰ ਉਮੀਦਵਾਰ ਬਣਾਇਆ ਗਿਆ 2024 ਲੋਕ ਸਭਾ ਚੋਣਾਂ ਦੇ ਲਈ। ਜੇਕਰ ਇਹਨਾਂ ਦੇ ਵਿੱਚੋਂ ਕੋਈ ਜਿੱਤਦਾ ਹੈ ਤਾਂ ਉਹ ਲੋਕ ਵਿਧਾਨ ਸਭਾ ਸੀਟ ਖਾਲੀ ਹੋਏਗੀ ਤੇ ਜ਼ਿਮਨੀ ਚੋਣ ਹੋਏਗੀ, ਉਹ ਬਾਅਦ ਦੀ ਗੱਲ ਹੈ। ਪਰ ਇਸ ਸਮੇਂ ਦੀ ਵੱਡੀ ਖਬਰ ਇਹੀ ਹੈ ਕਿ 8 ਸੀਟਾਂ ਦੇ ਵਿੱਚੋਂ 5 ਮੌਜੂਦਾ ਮੰਤਰੀ ਨੇ, ਇੱਕ ਮੌਜੂਦਾ ਐਮਪੀ ਹੈ ਤੇ ਦੋ ਨਵੇਂ ਚਿਹਰੇ ਨੇ, ਗੁਰਪ੍ਰੀਤ ਸਿੰਘ ਜੀਪੀ ਫਤਿਹਗੜ੍ਹ ਤੋਂ ਤੇ ਕਰਮਜੀਤ ਅਨਮੋਲ ਜੋ ਕਿ ਅਦਾਕਾਰ ਨੇ, ਕਾਮੇਡੀਅਨ ਨੇ, ਫਰੀਦਕੋਟ ਤੋਂ ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਗਿਆ। ਤਾਂ ਇਸ ਵੇਲੇ ਦੀ ਅਹਿਮ ਖਬਰ ਪੰਜਾਬ ਦੀ ਸਿਆਸਤ ਤੋਂ ਇਹੀ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਨੇ ਆਪਣਾ 8 ਲੋਕਾਂ ਦੀ ਲਿਸਟ ਜਾਰੀ ਕਰ ਦਿੱਤੀ ਹੈ। ਸਭ ਤੋਂ ਅਹਿਮ ਗੱਲ ਇਹ ਹੈ ਕਿ 2014 ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਨੇ ਚੋਣਾਂ ਲੜੀਆਂ ਸਨ ਤਾਂ ਪੰਜਾਬ ਹੀ ਉਹ ਸੂਬਾ ਸੀ ਜਦੋਂ 4 ਸੀਟਾਂ ਆਮ ਆਦਮੀ ਪਾਰਟੀ ਨੂੰ ਹਾਸਲ ਹੋਈਆਂ ਸਨ। ਇਹਨਾਂ 4 ਸੀਟਾਂ ਦੇ ਵਿੱਚ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਨੇ 4 ਸੀਟਾਂ ਹਾਸਲ ਕੀਤੀਆਂ ਸਨ। ਉਸ ਸਮੇਂ ਪਾਰਟੀ ਨੂੰ ਵੀ ਉਮੀਦ ਨਹੀਂ ਸੀ ਕਿ ਅਸੀਂ 4 ਸੀਟਾਂ ਜਿੱਤ ਜਾਵਾਂਗੇ, ਪਰ ਉਸ ਤੋਂ ਬਾਅਦ ਦਾ ਦੌਰ ਆਇਆ 2019 ਦਾ ਤੇ ਉਸ ਦੌਰਾਨ ਕੋਈ ਵੀ ਹੋਰ ਮੰਤਰੀ ਨਹੀਂ ਜਿੱਤ ਸਕਿਆ, ਸਿਰਫ ਹੋਰ ਕੋਈ ਨੇਤਾ ਨਹੀਂ ਜਿੱਤ ਸਕਿਆ, ਸਿਰਫ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹੀ ਚੁਣ ਕੇ ਆਏ ਸੀ ਲੋਕ ਸਭਾ ਦੇ ਵਿੱਚ। ਤਾਂ ਇਸ ਵਾਰ ਵਕਾਰ ਹੈ, ਵਕਾਰ ਦਾਅ ਤੇ ਲੱਗਿਆ ਹੋਇਆ ਕਿ ਆਮ ਆਦਮੀ ਪਾਰਟੀ ਕੀ ਇਸ ਵਾਰ ਸਾਰ ਇਹਨਾਂ ਸੀਟਾਂ ਦੇ ਉੱਪਰ ਕਾਮਯਾਬੀ ਹਾਸਲ ਕਰੇਗੀ ਜਾਂ 2019 ਵਾਲਾ ਕੋਈ ਇਸ ਤਰ੍ਹਾਂ ਦਾ ਰਿਪੀਟ ਹੋਏਗਾ ਜਿਹਦੇ ਵਿੱਚ ਕਿ ਇੱਕ ਜਾਂ ਦੋ ਉਹਨਾਂ ਨੂੰ ਸੀਟਾਂ ਆ ਸਕਦੀਆਂ ਨੇ। ਹਾਲਾਂਕਿ ਇਸ ਦੇ ਬਾਰੇ ਹਜੇ ਕੁਝ ਖਾਸ ਪਤਾ ਨਹੀਂ ਹੈ। ਤਾਂ ਇਸ ਵੇਲੇ ਦੀ ਅਹਿਮ ਗੱਲ ਇਹੀ ਹੈ ਕਿ ਆਮ ਆਦਮੀ ਪਾਰਟੀ ਨੇ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ। ਪਹਿਲੀ ਲਿਸਟ ਜਾਰੀ ਕਰਦੇ ਹੋਏ ਉਹਨਾਂ ਨੇ ਪੰਜਾਬ ਤੋਂ ਆਪਣੇ ਉਮੀਦਵਾਰ ਐਲਾਨੇ ਨੇ। 13 ਸੀਟਾਂ ਚੋਂ ਉਹਨਾਂ ਨੇ ਇਸ ਸਮੇਂ 8 ਸੀਟਾਂ ਐਲਾਨ ਦਿੱਤੀਆਂ ਨੇ। 5 ਮੌਜੂਦਾ ਮੰਤਰੀ ਨੇ, ਇੱਕ ਮੌਜੂਦਾ ਐਮਪੀ ਹੈ ਤੇ ਦੋ ਨਵੇਂ ਚਿਹਰੇ ਲੈ ਕੇ ਆਏ ਨੇ। ਮੇਰੇ ਨਾਲ PTC News ਦੇ ਸੰਪਾਦਕ ਹਰਪ੍ਰੀਤ ਸਿੰਘ ਹੋਰੀ ਫੋਨ ਲਾਈਨ ਤੇ ਮੌਜੂਦ ਨੇ। ਹਰਪ੍ਰੀਤ ਜੀ, ਸਭ ਤੋਂ ਅਹਿਮ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਨੂੰ ਨਵੇਂ ਚਿਹਰੇ ਨਹੀਂ ਮਿਲੇ ਜਾਂ ਉਹਨਾਂ ਤੇ ਵਿਸ਼ਵਾਸ ਨਹੀਂ ਹੋਇਆ ਕਿ ਉਹਨਾਂ ਨੂੰ ਆਪਣੇ 5 ਮੌਜੂਦਾ ਮੰਤਰੀ ਮੈਦਾਨ 'ਚ ਉਤਾਰਨੇ ਪਏ?
ਦੇਖੋ, ਇਹ ਬਹੁਤ ਘੱਟ ਹੁੰਦਾ ਹੈ ਕਿ ਕੋਈ ਜਿਹੜਾ ਮੰਤਰੀ ਦੇ ਅਹੁਦੇ ਤੇ ਹੋਵੇ, ਉਹਨੂੰ ਕੋਈ ਬਾਈ ਇਲੈਕਸ਼ਨ ਜਾਂ ਕੋਈ ਜਨਰਲ ਇਲੈਕਸ਼ਨ ਲੜਾਈ ਜਾਵੇ।
ਜੀ।
ਇਹ ਮੈਨੂੰ ਲੱਗਦਾ ਕਿ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰੀ ਹੈ ਕਿ ਪੰਜ ਕੈਬਨਿਟ ਵਜ਼ੀਰ ਨੇ ਜਿਹੜੇ ਉਹ ਕਿਸੇ ਪਾਰਟੀ ਨੂੰ ਉਤਾਰਨੇ ਪਏ। ਦੇਖੋ, ਇਹਦੇ ਦੋ ਮਾਇਨੇ ਪੋਲੀਟੀਕਲ ਪਾਰਟੀਆਂ ਕੱਢਦੀਆਂ ਨੇ, ਵਿਰੋਧੀ ਧਿਰਾਂ ਕੱਢਦੀਆਂ ਨੇ।
ਜੀ।
ਪਹਿਲਾ ਮਾਇਨਾ ਇਹ ਹੈ ਕਿ ਇਹਨਾਂ ਨੂੰ ਕੋਈ ਨਵੇਂ ਬੰਦੇ ਲੱਭੇ ਨਹੀਂ ਜਿਨ੍ਹਾਂ ਤੇ ਇਹ ਦਾਅ ਖੇਡ ਸਕਣ।
ਜੀ।
ਦੂਜਾ, ਬੰਦੇ ਲੱਭੇ ਹੋਏ ਹੋ ਸਕਦੇ ਆ ਪਰ ਇਤਬਾਰ ਵਿਸ਼ਵਾਸ ਨਹੀਂ ਹੈ, ਤਾਂ ਕਰਕੇ ਇਹਨਾਂ ਨੇ ਉਹਨਾਂ ਲੋਕਾਂ ਨੂੰ ਟਿਕਟ ਨਹੀਂ ਦਿੱਤੀ। ਇਹ ਪੋਲੀਟੀਕਲ ਪਾਰਟੀਆਂ ਐਲੀਗੇਸ਼ਨ ਲਗਾਉਂਦੀਆਂ ਨੇ ਕਿ ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਆ, ਆਮ ਲੋਕਾਂ ਨੂੰ ਟਿਕਟਾਂ ਦਿੰਦੇ ਆ, ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਸੀ, ਤੁਹਾਨੂੰ ਯਾਦ ਹੋਵੇਗਾ, ਤਾਂ ਇਹਨਾਂ ਨੇ ਕਿਹਾ ਸੀ ਕਿ ਆਮ ਘਰਾਂ ਚੋਂ ਉੱਠੇ ਹੋਏ ਲੋਕਾਂ ਨੂੰ ਅਸੀਂ ਟਿਕਟਾਂ ਦਿੰਦੇ ਆ, ਤੇ ਉਹ ਪਰਿਭਾਸ਼ਾ ਹੁਣ ਬਦਲ ਕਿਉਂ ਗਈ?
ਜੀ। ਜੀ।
ਹੁਣ ਕੈਬਨਿਟ ਵਜ਼ੀਰ ਨੇ ਜਿਹੜੇ ਰਸੂਖਦਾਰ ਆਪਾਂ ਕਹਿ ਸਕਦੇ ਹਾਂ ਬੰਦੇ ਨੇ, ਉਹਨਾਂ ਨੂੰ ਤੁਹਾਨੂੰ ਟਿਕਟ ਦੇਣੀ ਪਈ।
ਜੀ। ਜੀ।
ਇਹਦਾ ਮਤਲਬ ਤਾਂ ਇਹ ਹੈ ਕਿ ਕਿਤੇ ਨਾ ਕਿਤੇ ਤੁਹਾਡੇ ਅੰਦਰ ਇੱਕ ਰਿਸਕ ਫੈਕਟਰ ਹੈ ਜਿਹੜਾ ਉਹ ਪੂਰੀ ਤਰ੍ਹਾਂ ਦੇ ਨਾਲ ਘਰ ਕਰ ਗਿਆ।
ਜੀ। ਜੀ। ਹਰਪ੍ਰੀਤ ਜੀ, ਇੱਕ ਬਿਆਨ ਵੀ ਯਾਦ ਆਉਂਦਾ ਹੈ ਜਦੋਂ ਵਿਧਾਨ ਸਭਾ 'ਚ ਵਾਰ-ਵਾਰ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਜਦੋਂ ਅਸੀਂ ਆਮ ਘਰਾਂ ਦੇ ਲੋਕ ਵਿਧਾਨ ਸਭਾ 'ਚ ਆਉਂਦੇ ਹਾਂ ਤਾਂ ਪੁਰਾਣੇ ਸਿਆਸਤਦਾਨ ਸਾਨੂੰ ਜਰਦੇ ਨਹੀਂ, ਪਰ ਇਸ ਵਾਰ ਕੀ ਆਮ ਘਰਾਂ ਦੇ ਲੋਕ ਨਹੀਂ ਮਿਲੇ ਕਿ ਸਾਰੇ ਪੰਜ ਮੰਤਰੀ ਉਤਾਰਨੇ ਪਏ?
ਹਾਂ, ਉਹੀ ਬਿਲਕੁਲ, ਸਵਾਲ ਤਾਂ ਉਹੀ ਹੈ ਨਾ ਜੀ। ਤੁਸੀਂ ਇਹ ਦੇਖੋ, ਜੋ ਸਾਡੇ ਸੂਤਰ ਕਹਿ ਰਹੇ ਨੇ ਜਾਂ ਜੋ ਪੋਲੀਟੀਕਲ ਪਾਰਟੀਆਂ ਕਹਿ ਰਹੀਆਂ ਨੇ, ਇਹਨਾਂ ਦੇ ਵਿੱਚੋਂ ਜਿੰਨੇ ਵੀ ਵਜ਼ੀਰ ਇਹਨਾਂ ਨੇ ਮੈਦਾਨ ਦੇ ਵਿੱਚ ਉਤਾਰੇ ਨੇ, ਕੋਈ ਵੀ ਜ਼ਿਆਦਾ ਇੰਟਰਸਟਿਡ ਹੈ ਹੀ ਨਹੀਂ ਸੀ ਕਿ ਉਹ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੇ।
ਜੀ। ਜੀ।
ਪਰ ਪੋਲੀਟੀਕਲ ਪਾਰਟੀ ਨੇ ਪ੍ਰੈਸ਼ਰ ਪਾਇਆ ਕਿ ਨਹੀਂ, ਤੁਹਾਨੂੰ ਇਲੈਕਸ਼ਨ ਲੜਨੀ ਹੀ ਪਏਗੀ ਕਿਉਂਕਿ ਹੁਣ ਹੋਣ ਦਾ ਸਵਾਲ ਹੈ।
ਜੀ।
2 ਸਾਲ ਹੋ ਚੁੱਕੇ ਨੇ। ਹੁਣ ਸਵਾਲ ਇਹ ਵੀ ਹੁੰਦਾ ਨਾ ਕਿ ਇੱਕ ਬਾਈ ਇਲੈਕਸ਼ਨ ਦੋ ਹੋਈਆਂ ਜਸਟ ਇੱਕ ਵਿਧਾਨ ਸਭਾ ਦੀ ਇਲੈਕਸ਼ਨ ਤੋਂ ਬਾਅਦ ਤੁਹਾਨੂੰ ਯਾਦ ਹੋਏਗਾ ਸੰਗਰੂਰ ਦੀ ਇਲੈਕਸ਼ਨ ਹੋਈ ਸੀ, ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਹਾਰ ਦੇਖਣੀ ਪਈ।
ਜੀ। ਜੀ ਹਾਂ। ਜੀ।
ਉਸ ਤੋਂ ਬਾਅਦ ਜਲੰਧਰ ਦੇ ਵਿੱਚ ਬਾਈ ਇਲੈਕਸ਼ਨ ਆਈ, ਜਿੱਥੇ ਤਾਮ ਦਾਮ ਦੰਡ ਭੇਦ ਸਾਰਾ ਲਾ ਕੇ ਇਹਨਾਂ ਨੇ ਇਲੈਕਸ਼ਨ ਜਿੱਤੀ।
ਬਿਲਕੁਲ।
ਹੁਣ ਜਿਹੜੀ ਇਲੈਕਸ਼ਨ ਹੈ, ਇਹ ਅਸਲੀ ਇੱਕ ਰਿਪੋਰਟ ਕਾਰਡ ਤੁਹਾਡਾ ਜਾਰੀ ਕਰੇਗੀ ਕਿ ਤੁਹਾਡੇ ਕੋਲ ਹੁਣ ਉਹ ਬਹਾਨਾ ਖਤਮ ਹੋ ਗਿਆ, ਸਾਨੂੰ ਥੋੜਾ ਟਾਈਮ ਦਿਓ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਅਸੀਂ ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਾਂਗੇ।
ਜੀ। ਜੀ।
ਉਹ ਸਾਰੀਆਂ ਚੀਜ਼ਾਂ ਹੁਣ ਖਤਮ ਹੋ ਗਈਆਂ।
ਜੀ। ਜੀ।
ਹੁਣ ਪਿਛਲੀਆਂ ਪੋਲੀਟੀਕਲ ਪਾਰਟੀਆਂ ਦਾ ਵੀ ਰਿਪੋਰਟ ਕਾਰਡ ਜਨਤਾ ਦੇ ਸਾਹਮਣੇ ਹੈ ਤੇ ਹੁਣ ਦੀ ਮੌਜੂਦਾ ਜਿਹੜੀ ਸੱਤਾਧਾਰੀ ਧਿਰ ਹੈ ਉਹਦੇ ਵੀ ਰਿਪੋਰਟ ਕਾਰਡ ਸਾਹਮਣੇ ਨੇ।
ਜੀ। ਹਰਪ੍ਰੀਤ ਜੀ, ਕਿਤੇ ਨਾ ਕਿਤੇ ਸੇਫ ਪਲੇ ਵੀ ਕੀਤਾ ਹੈ ਕਿ ਜੇ ਹਾਰ ਗਏ ਘੱਟੋ ਘੱਟ ਇਹਨਾਂ ਦੀ ਵਜ਼ਾਰਤ ਵੀ ਰਹੇਗੀ ਤੇ ਸਾਡੇ ਐਮਐਲਏ ਵੀ ਬਣੇ ਰਹਿਣਗੇ।
ਦੇਖੋ, ਇਹ ਤਾਂ ਹੁੰਦਾ ਹੀ ਹੈ, ਪਰ ਦੇਖੋ ਮੈਨੂੰ ਐ ਲੱਗਦਾ ਹੈ ਕਿ ਪੋਲੀਟੀਕਲ ਪਾਰਟੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿਮਾਂਡ ਕਰਨਗੀਆਂ ਕਿ ਇਹਨਾਂ ਪੰਜੇ ਦੇ ਪੰਜੇ ਮੰਤਰੀ ਨੂੰ ਆਪਣੇ ਕੈਬਨਿਟ ਅਹੁਦੇ ਛੱਡਣੇ ਚਾਹੀਦੇ ਨੇ, ਕਿਉਂਕਿ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਜੇ ਤੁਹਾਡੇ ਕੋਲ ਇੰਨਾ ਵੱਡਾ ਅਹੁਦਾ, ਤੁਸੀਂ ਵੋਟਰਾਂ ਨੂੰ ਪ੍ਰਭਾਵਿਤ ਕਰ ਸਕਦੇ ਹੋ।
ਜੀ। ਜੀ। ਜੀ।
ਅੰਦਰ ਖਾਤੇ ਤੁਸੀਂ ਵੋਟਰਾਂ ਨੂੰ ਪ੍ਰਭਾਵਿਤ ਕਰੋਗੇ ਕਿ ਮੈਂ ਫਲਾਣਾ ਪੰਚਾਇਤ ਮੰਤਰੀ ਹਾਂ, ਮੈਂ ਖੇਡ ਮੰਤਰੀ ਹਾਂ, ਮੈਂ ਫਲਾਣਾ ਮੰਤਰੀ ਹਾਂ, ਤੇ ਜੇ ਬਾਕੀ ਕੰਮ ਕਰਾਣੇ ਨੇ ਤਾਂ ਕਰਨੇ ਤਾਂ ਅਸੀਂ ਹੀ ਹੈ।
ਜੀ। ਜੀ।
ਸੋ ਇਹ ਇੱਕ ਡਿਮਾਂਡ ਜ਼ਰੂਰ ਉੱਠੇਗੀ ਪੋਲੀਟੀਕਲ ਪਾਰਟੀਆਂ ਦੀ ਕਿ ਇਹਨਾਂ ਨੂੰ ਆਪਣੇ ਕੈਬਨਿਟ ਦੇ ਅਹੁਦੇ ਨੇ ਜਿਹੜੇ ਉਹ ਛੱਡਣੇ ਚਾਹੀਦੇ ਨੇ।
ਜੀ।
ਹਾਂ, ਠੀਕ ਹੈ, ਸੇਫ ਜ਼ਰੂਰ ਖੇਡਿਆ ਉਹਨਾਂ ਨੇ ਕਿ ਜੇ ਐਮਪੀਸ਼ਿਪ ਹਾਰ ਵੀ ਜਾਂਦੇ ਆ ਤਾਂ ਐਮਐਲਏ ਤਾਂ ਰਹਿਣਗੇ ਹੀ ਰਹਿਣਗੇ।
ਜੀ। ਜੀ।
ਔਰ ਹੁਣੇ ਹੁਣੇ ਅਕਾਲੀ ਦਲ ਵੱਲੋਂ ਇੱਕ ਬਿਆਨ ਆਇਆ ਕਿ ਅਸੀਂ ਇਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਆਪਣੇ ਪੰਜ ਅਹੁਦੇ ਐਮਐਲਏ ਦੇ ਤਿਆਗ ਕੇ ਫਿਰ ਐਮਪੀ ਇਲੈਕਸ਼ਨ ਲੜਨ ਔਰ ਦੁਬਾਰਾ ਫਿਰ ਪਤਾ ਲੱਗ ਜਾਊਗਾ ਕਿ ਤੁਹਾਨੂੰ ਜਨਤਾ ਕਿੰਨਾ ਕੁ ਮਾਣ ਸਤਿਕਾਰ ਦਿੰਦੀ ਹੈ।
ਜੀ। ਜੀ। ਹਰਪ੍ਰੀਤ ਜੀ, ਜਿਵੇਂ ਤੁਸੀਂ ਇੱਕ ਗੱਲ ਦੱਸੀ ਕਿ ਇਹਨਾਂ ਲੋਕਾਂ ਤੇ, ਇਹਨਾਂ ਮੰਤਰੀਆਂ ਤੇ ਖਾਸਾ ਦਬਾਅ ਸੀ ਕਿ ਤੁਸੀਂ ਲੜਨਾ ਹੀ ਲੜਨਾ ਹੈ, ਭਾਵੇਂ ਅੱਧੇ ਨਾ ਖੁਸ਼ ਹੋਣਗੇ ਇਹਦੇ ਵਿੱਚੋਂ, ਪਰ ਕਿਤੇ ਨਾ ਕਿਤੇ ਯਾਰੀ ਦੋਸਤੀ ਪੁਗਾਈ ਹੈ CM ਹੋਰਾਂ ਨੇ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਉਤਾਰ ਕੇ। ਹਾਲਾਂਕਿ ਗੱਲ ਸੀਗੀ ਸੰਗਰੂਰ ਤੋਂ ਖੜਨਗੇ, ਪਰ ਫਰੀਦਕੋਟ ਦਾ ਸਰਪ੍ਰਾਈਜ਼ ਆਇਆ ਹੈ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਐਕਚੁਅਲੀ ਕੀ ਹੈ ਕਿ ਜੋ ਸਾਡੇ ਸੂਤਰ ਕਹਿੰਦੇ ਨੇ ਕਿ ਸੰਗਰੂਰ ਦੇ ਵਿੱਚ ਇੱਕ ਸਰਵੇ ਕੀਤਾ ਗਿਆ, ਉਸ ਸਰਵੇ ਦੇ ਵਿੱਚ ਕਰਮਜੀਤ ਅਨਮੋਲ ਕਿਤੇ ਵੀ ਖੜਦੇ ਹੋਏ ਦਿਖਾਈ ਨਹੀਂ ਦਿੱਤੇ, ਇਸ ਕਰਕੇ ਮੀਤ ਹੇਅਰ ਨੂੰ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ।
ਜੀ ਜੀ
ਹਾਲਾਂਕਿ ਮੀਤ ਹੇਅਰ ਵੀ ਜੋ ਦਾਅਵਾ ਸੂਤਰਾਂ ਵੱਲੋਂ ਕੀਤਾ ਜਾ ਰਿਹਾ ਹੈ ਕਿ ਇੰਟਰਸਟਡ ਨਹੀਂ ਸੀਗੇ ਇਲੈਕਸ਼ਨ ਲੜਨ ਦੇ ਲਈ, ਪਰ ਜੋ ਸਰਵੇ ਕੀਤਾ ਗਿਆ, ਸਰਵੇ ਦੇ ਵਿੱਚ ਸਭ ਤੋਂ ਸੇਫ ਜਿਹੜਾ ਕੈਂਡੀਡੇਟ ਮੰਨਿਆ ਗਿਆ ਆਮ ਆਦਮੀ ਪਾਰਟੀ ਦਾ, ਉਹ ਇਹੀ ਮੰਨਿਆ ਗਿਆ ਕਿ ਮੀਤ ਹੇਅਰ ਨੂੰ ਇੱਥੋਂ ਲੜਾ ਦਿਓ, ਕਰਮਜੀਤ ਅਨਮੋਲ ਨੂੰ ਕਿਤੋਂ ਹੋਰ ਲੜਾਇਆ ਜਾ ਸਕਦਾ।
ਜੀ ਜੀ ਜੀ
ਫਰੀਦਕੋਟ ਤੋਂ ਇਸ ਕਰਕੇ ਕਰਮਜੀਤ ਅਨਮੋਲ ਨੂੰ ਲੜਾਇਆ ਗਿਆ ਕਿਉਂਕਿ ਉੱਥੇ ਹਲੇ ਜਿਹੜੀ ਪੋਲੀਟੀਕਲ ਪਾਰਟੀਆਂ ਦੀ ਸਿਆਸਤ ਹੈ ਉਹ ਮਿਲੀ ਜੁਲੀ ਜਿਹੀ ਹੈਗੀ ਹੈ, ਕਿਉਂਕਿ ਉਹ ਹਲਕਾ ਤੁਹਾਨੂੰ ਯਾਦ ਹੋਏਗਾ ਸਪੀਕਰ ਸਾਹਿਬ ਦਾ ਵੀ ਉਹ ਹਲਕਾ ਹੈਗਾ, ਸਪੀਕਰ ਸਾਹਿਬ ਦਾ ਵੀ ਅਸਰ ਰਸੂਖ ਉੱਥੇ ਹੈਗਾ, ਔਰ ਬਾਕੀ ਪੋਲੀਟੀਕਲ ਪਾਰਟੀਆਂ ਵੀ ਹਲੇ ਤੱਕ ਇਹ ਡਿਸਾਈਡ ਨਹੀਂ ਕਰ ਪਾਈਆਂ ਕਿ ਉੱਥੋਂ ਕਿਹੜਾ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਿਆ ਜਾਵੇ।
ਜੀ ਜੀ ਜੀ
ਪਰ ਇਸ ਤੋਂ ਵੀ ਜ਼ਿਆਦਾ ਇੰਟਰਸਟਿੰਗ ਚੀਜ਼ ਦਲੀਪ ਜਿਹੜੀ ਇਹ ਹੈ, ਜਿਹੜੀ ਲੋਕਾਂ ਨੂੰ ਇਹ ਦੇਖਣੀ ਪਏਗੀ ਕਿ ਜਿਹੜੀਆਂ ਪਾਰਟੀਆਂ ਇਹ ਕਹਿੰਦੀਆਂ ਸੀ ਕਿ ਅਸੀਂ ਦਲ ਬਦਲੂਆਂ ਲਈ ਰਾਜਨੀਤੀ ਨਹੀਂ ਕਰਦੇ, ਅਸੀਂ ਉਹਨਾਂ ਲੋਕਾਂ ਨੂੰ ਟਿਕਟ ਦਿੰਦੇ ਹਾਂ ਜਿਹੜੇ ਪਾਰਟੀ ਦੇ ਨਾਲ ਕੰਮ ਕਰਦੇ ਨੇ, ਜਿਨ੍ਹਾਂ ਨੇ ਦਰੀਆਂ ਝਾੜੀਆਂ, ਜਿਨ੍ਹਾਂ ਨੇ ਪੋਸਟਰ ਲਾਏ।
ਜੀ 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 ਕੰਮ ਕਰਦੇ ਆ। ਜੀ ਜੀ
ਜਨਾਬ ਜੀਪੀ ਸਿੰਘ ਇੱਕ ਹਫ਼ਤਾ ਪਹਿਲਾਂ ਤੁਹਾਡੀ ਪਾਰਟੀ ਦੇ ਵਿੱਚ ਆਂਦਾ ਤਾਂ ਤੁਸੀਂ ਫਤਿਹਗੜ੍ਹ ਸਾਹਿਬ ਤੋਂ ਉਹਨੂੰ ਟਿਕਟ ਦੇ ਦਿੱਤੀ।
ਜੀ
ਹੁਣ ਫਤਿਹਗੜ੍ਹ ਸਾਹਿਬ ਦੀ ਤੁਹਾਡੀ ਲੀਡਰਸ਼ਿਪ ਜਿਹੜੀ ਦਰੀਆਂ ਝਾੜਦੀ ਸੀ ਉਹ ਦਰੀਆਂ ਝਾੜਨ ਜੋਗੀ ਰਹਿ ਗਈ, ਹੁਣ ਤੁਹਾਨੂੰ ਫਤਿਹਗੜ੍ਹ ਸਾਹਿਬ ਤੋਂ ਨਹੀਂ ਮਿਲਿਆ ਕੋਈ।
ਸੁਸ਼ੀਲ ਕੁਮਾਰ ਰਿੰਕੂ ਨਾਲ ਵੀ ਇਹੀ ਹੋਇਆ ਸੀ।
ਐਗਜ਼ੈਕਟਲੀ ਸੁਸ਼ੀਲ ਕੁਮਾਰ ਰਿੰਕੂ ਨਾਲ ਵੀ ਹੋਇਆ। ਮਤਲਬ ਜਲੰਧਰ ਤੇ ਫਤਿਹਗੜ੍ਹ ਸਾਹਿਬ ਇਹ ਦੋਵੇਂ ਚੀਜ਼ਾਂ ਦੇਖਣ ਵਾਲੀਆਂ ਨੇ ਕਿ ਆਪਣੇ ਦੋਵੇਂ ਸਿਧਾਂਤਾਂ ਤੇ ਪਾਰਟੀ ਟਿਕੀ ਨਹੀਂ। ਪਹਿਲਾ ਸਿਧਾਂਤ ਇਹ ਸੀ ਕਿ ਆਮ ਲੋਕਾਂ ਨੂੰ ਦਾਂਗੇ, ਉਹ ਨਹੀਂ ਟਿਕਟ ਦਿੱਤੀ।
ਯਾਨੀ ਆਮ ਆਦਮੀ ਪਾਰਟੀ ਜੀ
ਦੂਜਾ ਸਿਧਾਂਤ ਉਹ ਸੀ ਕਿ ਦੂਜੀਆਂ ਪਾਰਟੀਆਂ ਤੋਂ ਆਏ ਹੋਏ ਲੋਕਾਂ ਨੂੰ ਅਸੀਂ ਟਿਕਟ ਨਹੀਂ ਦਿਆਂਗੇ।
ਜੀ
ਤੁਸੀਂ ਤਾਂ ਸਾਲ 6 ਮਹੀਨੇ ਛੱਡੋ, ਇੱਕ ਹਫ਼ਤੇ ਪੁਰਾਣੇ ਬੰਦੇ ਨੂੰ ਤੁਸੀਂ ਟਿਕਟ ਦੇਤੀ।
ਇੱਕ ਹਫਤੇ, ਯਾਨੀ ਕਿ ਸਵਾਦ ਅਨੁਸਾਰ ਨਮਕ ਤਾਂ ਤੁਸੀਂ ਸੁਣਿਆ, ਸਵਾਦ ਅਨੁਸਾਰ ਪੋਲਿਟਿਕਸ ਵੀ ਹੁੰਦੀ ਹੈ।
ਬਿਲਕੁਲ, ਇਹ ਆਪਣੇ ਹਿਸਾਬ ਦੇ ਨਾਲ ਜਿਵੇਂ ਮਰਜ਼ੀ ਤੁਸੀਂ ਟਰਨ ਕਰੀ ਜਾਓ, ਪਰ ਇਹ ਹੈ ਕਿ ਇਹ ਪੰਜ ਮੰਤਰੀ ਚੋਣ ਮੈਦਾਨ ਦੇ ਵਿੱਚ ਆਉਣ ਦੇ ਨਾਲ ਮੁਕਾਬਲਾ ਥੋੜਾ ਇੰਟਰਸਟਿੰਗ ਜ਼ਰੂਰ ਬਣ ਗਿਆ।
ਜੀ ਜੀ ਜੀ
ਨਿਊਜ਼ ਚੈਨਲ ਵਰਗਿਆਂ ਨੂੰ, ਸਾਡੇ ਵਰਗਿਆਂ ਨੂੰ ਖਬਰਾਂ ਬਹੁਤ ਵਧੀਆ ਮਜ਼ੇਦਾਰ ਮਿਲਣਗੀਆਂ, ਪਰ ਆਉਣ ਵਾਲੇ ਸਮੇਂ 'ਚ ਦੇਖਣਾ ਪਏਗਾ ਕਿ ਹੁਣ ਇਹਨਾਂ ਦੇ ਚੋਣ ਮੈਦਾਨ ਦੇ ਵਿੱਚ ਕੌਣ ਉਤਾਰਦੇ ਨੇ।
ਜੀ
ਔਰ ਇਹ ਦੇਖੋ, ਮੰਨੋ ਨਾ ਮੰਨੋ ਤੁਸੀਂ, ਜਦੋਂ ਇਹ ਚੋਣ ਨਤੀਜੇ ਆਣਗੇ, ਜੇ ਇਹ ਚੋਣ ਨਤੀਜੇ ਇਹਨਾਂ ਕੈਬਨਿਟ ਮੰਤਰੀਆਂ ਦੇ ਹੱਕ ਦੇ ਵਿੱਚ ਨਹੀਂ ਆਉਂਦੇ, ਉਸ ਤੋਂ ਬਾਅਦ ਜਿਹੜਾ ਕੈਬਨਿਟ ਵਜ਼ੀਰ ਦਾ ਅਹੁਦਾ ਹੁੰਦਾ ਤੇ ਚੋਣ ਜਿੱਤਣ ਤੋਂ ਪਹਿਲਾਂ ਜਿਹੜਾ ਅਹੁਦਾ ਹੁੰਦਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ ਜਾਂਦਾ।
ਜੀ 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 ਆ ਜਾਂਦਾ।
ਔਰ ਖਾਸ ਤੌਰ ਤੇ ਇਹ ਵੀ ਹੋ ਸਕਦਾ ਕਿ ਇਹਨਾਂ ਦੀਆਂ ਵਜ਼ੀਰੀਆਂ ਵੀ ਜਾਣ।
ਜੀ ਧੰਨਵਾਦ ਹਰਪ੍ਰੀਤ ਜੀ ਗੱਲਬਾਤ ਕਰਨ ਦੇ ਲਈ। ਤਾਂ ਅਸੀਂ ਗੱਲਬਾਤ ਕੀਤੀ ਹੈ ਸਾਰੀਆਂ 8 ਸੀਟਾਂ ਦੇ ਉੱਪਰ ਜੋ ਐਲਾਨ ਕੀਤੀਆਂ ਆਮ ਆਦਮੀ ਪਾਰਟੀ ਨੇ। ਤੁਹਾਨੂੰ ਇੱਕ ਵਾਰ ਇਹ ਵੀਡੀਓ ਬੰਦ ਕਰਨ ਤੋਂ ਪਹਿਲਾਂ ਦੱਸ ਦਈਏ ਮੁੜ ਕੇ ਕਿ 8 ਸੀਟਾਂ ਤੋਂ ਆਮ ਆਦਮੀ ਪਾਰਟੀ ਨੇ ਆਪਣੇ ਕੈਂਡੀਡੇਟ ਉਤਾਰੇ ਨੇ। ਇਹਨਾਂ ਸੀਟਾਂ ਦੇ ਮੈਂ ਨਾਮ ਦੱਸ ਦਵਾਂ: ਅੰਮ੍ਰਿਤਸਰ, ਖਡੂਰ ਸਾਹਿਬ ਤੇ ਉਸ ਤੋਂ ਬਾਅਦ ਜਲੰਧਰ, ਫਤਿਹਗੜ੍ਹ ਸਾਹਿਬ, ਫਰੀਦਕੋਟ, ਬਠਿੰਡਾ, ਸੰਗਰੂਰ ਤੇ ਪਟਿਆਲਾ ਤੋਂ। ਪਟਿਆਲਾ ਤੋਂ ਇੰਟਰਸਟਿੰਗ ਮੁਕਾਬਲਾ ਇਸ ਕਰਕੇ ਵੀ ਹੋ ਸਕਦਾ ਕਿਉਂਕਿ ਮੌਜੂਦਾ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਵੀ ਨੇ ਬਲਬੀਰ ਸਿੰਘ, ਤੇ ਇਹਨਾਂ ਦਾ ਮੁਕਾਬਲਾ ਸ਼ਾਇਦ ਕਿਤੇ ਨਾ ਕਿਤੇ ਪਰਨੀਤ ਕੌਰ ਨਾਲ ਵੀ ਹੋ ਸਕਦਾ, ਕਿਉਂਕਿ ਪਰਨੀਤ ਕੌਰ ਮੌਜੂਦਾ ਕਾਂਗਰਸ ਐਮਪੀ ਨੇ। ਕਿਆਸਰਾਈਆਂ ਇਹ ਨੇ ਕਿ ਇਹ ਆਮ ਬੀਜੇਪੀ ਦੇ ਵਿੱਚ ਕੁਝ ਦਿਨਾਂ 'ਚ ਸ਼ਾਮਲ ਹੋ ਰਹੇ ਨੇ, ਤਾਂ ਬੀਜੇਪੀ ਵੱਲੋਂ ਟਿਕਟ ਉਹਨਾਂ ਨੂੰ ਮਿਲ ਸਕਦੀ ਹੈ। ਤਾਂ ਬੀਜੇਪੀ ਦੀ ਪਰਨੀਤ ਕੌਰ ਤੇ ਡਾਕਟਰ ਬਲਬੀਰ ਸਿੰਘ ਦਾ ਇਹ ਕਰੜਾ ਮੁਕਾਬਲਾ ਪਟਿਆਲੇ 'ਚ ਹੋ ਸਕਦਾ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰੀਏ ਬਠਿੰਡਾ ਤੋਂ ਗੁਰਮੀਤ ਸਿੰਘ ਖੁੱਡੀਆਂ ਨੇ, ਜੋ ਕਿ ਖੇਤੀਬਾੜੀ ਮੰਤਰੀ ਨੇ। ਬਠਿੰਡਾ ਤੁਹਾਨੂੰ ਪਤਾ ਹੈ ਕਿ ਬਾਦਲ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ, ਤੇ ਉੱਥੇ ਇਹਨਾਂ ਦੇ ਲਈ ਕਿਸ ਤਰ੍ਹਾਂ ਦਾ ਚੈਲੰਜ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਤੇ ਉਸ ਤੋਂ ਬਾਅਦ ਸਭ ਤੋਂ ਅਹਿਮ ਖਬਰ ਇਹ ਹੈ ਕਿ ਕਰਮਜੀਤ ਅਨਮੋਲ, ਜਿਨ੍ਹਾਂ ਦਾ ਨਾਮ ਤਾਂ ਸੀ ਚਰਚਾ ਦੇ ਵਿੱਚ, ਕਰਮਜੀਤ ਅਨਮੋਲ ਹੋਰਾਂ ਨੂੰ ਫਰੀਦਕੋਟ ਤੋਂ ਮੈਦਾਨ ਵਿੱਚ ਉਤਾਰਿਆ ਗਿਆ। ਕਰਮਜੀਤ ਅਨਮੋਲ ਦੀ ਪਹਿਲਾਂ ਚਰਚਾ ਇਹ ਸੀ ਕਿ ਅੰਮ੍ਰਿਤਸਰ, ਸੰਗਰੂਰ ਤੋਂ ਉਹ ਚੋਣਾਂ ਲੜ ਸਕਦੇ ਨੇ, ਪਰ ਉਹਨਾਂ ਨੂੰ ਫਰੀਦਕੋਟ ਤੋਂ ਉਤਾਰਿਆ ਗਿਆ। ਉਸ ਤੋਂ ਬਾਅਦ ਫਤਿਹਗੜ੍ਹ ਦੀ ਸੀਟ ਆਉਂਦੀ ਹੈ। ਗੁਰਪ੍ਰੀਤ ਸਿੰਘ ਜੀਪੀ, ਜੋ ਕਿ ਕਾਂਗਰਸ ਵਿੱਚ ਸੀ, ਕੁਝ ਦਿਨ ਪਹਿਲਾਂ ਪਾਰਟੀ ਵਿੱਚ ਆਏ, ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਆਮ ਆਦਮੀ ਪਾਰਟੀ ਵੱਲੋਂ। ਤਾਂ ਇਹਨਾਂ 8 ਸੀਟਾਂ ਦੇ ਵਿੱਚੋਂ 5 ਮੰਤਰੀ ਜੋ ਚੋਣ ਮੈਦਾਨ 'ਚ ਉਤਰਨਗੇ, ਉਹਨਾਂ ਦੀ ਪਰਫਾਰਮੈਂਸ ਕਿਸ ਤਰ੍ਹਾਂ ਦੀ ਰਹਿੰਦੀ ਹੈ, ਕੀ ਉਹ ਜਿੱਤਦੇ ਨੇ, ਕੀ ਉਹ ਹਾਰਦੇ ਨੇ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਸਿਨੈਰੀਓ ਬਣਦਾ, ਉਹ ਵੀ ਦੇਖਣਾ ਦਿਲਚਸਪ ਹੋਏਗਾ। ਅੱਗੇ ਦੀ ਜੋ ਵੀ ਸਿਆਸੀ ਹਲਚਲ ਹੋਏਗੀ, ਅਸੀਂ ਲੈ ਕੇ PTC news ਤੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।